ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਓ ਅੰਕਾਰੁ ਸਤਨਾਮ ਕਰਤਾ ਪੁਰਖ ਨਿਰਭਉ ਨਿਰਵਾਰੁ ਅਕਾਲ ਮੂਰਤਿ ਅਜੂਨੀ ਸਭ ਬੰਗਉ ਪ੍ਰਤਾਦੋ ਜਪ ਆਦਿ ਸਚੁ ਜੁਗਾਦਿ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਹੋਵੈ ਜੀ ਸੋਚੀ ਲਖਵਾਰ ਚੁਪੈ ਚੁਪਣਾ ਹੋਵੈ ਜੀ ਲਾਇ ਰਹਾ ਦਿਵਤਾਰ ਭੁਖਿਆ ਭੁਖਣਾ ਤਰੀ ਜੇ ਬੰਨਾ ਪੁਰੀਆ ਭਾਰ ਸਹਜ ਸਿਆਣ ਪਾਦ ਲਖ ਹੋਹੀ ਤਾਇਕ ਨ ਚੱਲਣਾ ਨਾਲੋ क्यों सचारा हुई है किव पूरा टोटा पाल हुक्म चलना नानक लिखया न होवन आकार हुक्म नह जाई हुक्मी होवन जी हुक्म लव आई हुक्मी उत्तम नीच हुक्म लिख दुख सुख पाई है एक नुकमी बखशीस ਇਕ ਹੁਕਮੀ ਸਦਾ ਕੋਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕੋ ਹੁਕਮੈ ਜੀ ਬੁਝੈ ਤਾਂ ਹਉਮੈ ਕਹੈ ਨ ਕੋਈ ਗਾਵਾ ਕੋ ਤਾਣ ਹੁਵਗਿ ਸਿਤਾਣ ਗਾਵਾ ਕੋ ਦਾਦ ਜਣੇ ਨਿਸ਼ਾਨ ਗਾਵਾ ਕੋ ਗੁਣ ਵਡਿਆਈਆਂ ਚਾਰ ਗਾਵਾ ਕੋ ਵਿਦਿਆ ਵਿਕੰਬੀ ਚਾਰ ਗਾਵਾ ਕੋ ਸਾਜ ਕਰੇ ਤਨਖੀਹ ਗਾਵ੍ਹਾ ਕੋ ਜੀ ਲੈ ਫਿਰਦੀ ਹ ਗਾਵ੍ਹਾ ਕੋ ਜੱਪ ਐ ਦਿਸ ਦੂਰ ਗਾਵ੍ਹਾ ਕੋ ਵਿਕ ਹਦਰਹ ਦੂਰ ਕਥਨਾ ਕਥੀਨਾ ਆਵੈ ਟੋਟ ਕਥ ਕਥ ਕਤੀ ਕੋਟੀ ਕੋਟ ਕੋਟ ਨੇਤਾ ਦੇ ਲੰਦੇ ਤਕ ਪਾਹੀ ਜੁਗਾ ਜੁਗੰਤਰੋਂ ਖਾਹੀ ਖਾਹੀ ਹੁਕਮੀ ਹੁਕਮ ਜਲਾਇ ਰਾਹੋ ਨਾਨਕੋ ਵਿਗਸੈ ਵੀ ਪ੍ਰਵਾਹੋ ਸਚਾ ਸਾਹਿਬ ਸਚ ਨਾਈ ਪਾਥਿਆ ਬਹੁ ਅਪਾਰੋ ਅਕਰ ਮੰਗਹਿ ਦਿਹ ਦਿਹ ਦਾਤ ਪਰੇ ਦਾਤਾਰ ਫੇਰ ਕ ਅੱਗ ਰਖੀਐ ਜਿਤ ਦਿਸੈ ਦਰਬਾਰ ਮਹਾਂਗ ਬੋਧਨ ਬੋਦੀਐ ਜਿਤ ਸੁਨਿ ਤਰੀ ਪਿਆਰੋ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆਵਾ ਕਪੜਾ ਨਦਰੀ ਮੁਕਤਿ ਦੁਆਰ ਨਾਨਕ ਏਵਾ ਜਾੜੀਐ ਸਭ ਆਪੇ ਸਚਿਆਰੋ ਥਾਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਕਰਨ ਦੇ ਸੋਇ ਜੋ ਜੀਵ ਸੇਵਕਿ ਆਪਿਆ ਮਾਣ ਨਾਨਕੋ ਗਾਵਿਆ ਗੁਣ ਨਿਧਾਨ ਗਾਵਿਆ ਸੁਰੀਆ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲਜਾਈ ਗੁਰਮੁਖ ਨਾਦੰ ਗੁਰਮਖ ਵੇਦੰ ਗੁਰਮਖ ਰਹਿ ਆਸਮਾਈ ਗੁਰ ਸਰ ਗੁਰੂ ਗੋ ਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹਉ ਜਾਣ ਅੱਖ ਨਾਹੀ ਤਹਣਾ ਗਤਨ ਨ ਜਾਈ ਗੁਰਾ ਇੱਕ ਦੇਹ ਮੁਝਾਈ ਸਬੜਾਂ ਜੀਆਂ ਦਾ ਇੱਕ ਦਾਤਾ ਸੋ ਪੈ ਵਿਸਰਨ ਨ ਜਾਈ ਤੀਰਤ ਨਹਾਵਾ ਜੇ ਤਿਸ ਭਵਾ ਵੇਲ ਭਾਣੇ ਕੇ ਨਾਏ ਗਰੀ ਜੀਤੀ ਸਿਰ ਉਠੋ ਪਾਈ ਵਿਖਾ ਗਿਣ ਕਰਮਾ ਗੀ ਮਰ ਲਾਈ ਮਤ ਵਿਚ ਰਤ ਰੰਜਵਾ ਹਰਮਾਨਕ ਜੇ ਗੁਰ ਕੀਤੇ ਸੁਣੀ ਗੁਰਾਂ ਇਕ ਦੇਹ 부ਝਾਈ ਸਬਨਾ ਜੀਆਂ ਕਾਇਕ ਦਤ ਸੋਮਨਾ ਬਿਸਰਨਾ ਜਾਈ ਜੇ ਜੁਗ ਚਾਰੇ ਅਰਜਾ ਹੋਰ ਦਸੂਣੀ ਹੋਈ ਨਵਾ ਘੰਡਾ ਵਿਜਾਣੀਆਂ ਨਾਰਾ ਜਲਾ ਸਭ ਕੋਈ ਚੰਗਨ ਰਖਾਇਕ ਜਸ ਕੀਰਤਿ ਜਗ ਲਈ ਜੇ ਤਿਸੁ ਨ ਕਰਿ ਨ ਆਵੈ ਤਵਾ ਕ੍ਰਿਪਾ ਪੂਛਾ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੂਸਰੇ ਨਾਨਕ ਨਰ ਗੁਣ ਗੁਣ ਕਰੇ ਗੁਣਮੰਤਿਆ ਗਉਂਦੀ ਤੇਹਾ ਕੋ ਨ ਸੁਝੈ ਜੇ ਤਿਸੁ ਕੋ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰਤਵਲਾ ਆਕਾਸ਼ ਸੁਣਿਆ ਦੀਪ ਲੋਪਾ ਤਾਲ ਸੁਣਿਆ ਪਹੁਣਾ ਸਭ ਕਾ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਇਸਤੁਰ ਬ੍ਰਹਮਾ ਇੰਦ ਸੁਣਿਆ ਮੁਕਤ 라ਹਮੰਦ ਸੁਣਿਆ ਜੋਗ ਦਿਗਤਨ ਭੇਦ ਸੁਣਿਆ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੀ ਗਾਹਾ ਸੁਣਿਆ ਸੇਖ ਪੀਰ ਪਾਛਾ ਹਾ ਸੁਣਿਆ ਆnde ਪਾਵੇ ਰਾਹੋ ਸੁਣਿਆ ਹੱਤ ਵੈਤ ਗਾਹੋ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਸਨ ਤੋਂ ਗਿਆਨ ਸੁਣਿਆ ਸੜਕਾ ਇਸਨਾਣ ਸੁਣਿਆ ਪੜ ਪੜ ਪਵ ਹੈ ਮਾਣ ਸੁਣਿਆ ਲਾਗਿਆ ਸਹਿਜ ਧਿਆਨ ਨਾਨਕ ਭਗਤ ਅਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੀ ਗਾਹਾ ਸੁਣਿਆ ਸੇਖ ਪੀਰ ਪਾਚਾ ਹਾ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਹਥ ਵੈ ਸਗਾਹੋ ਨਾਨਕ ਭਗਤ ਅਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮਨ ਕੀ ਗਤ ਕਹੀ ਨਾ ਜਾਏ ਦੇਖੋ ਕਹਾ ਪਚਾ ਪਛਤਾਈ ਕਾਬਿਦ ਕਲਮ ਨਾਲਿਕਣ ਹਾਰ ਮੰਨੇ ਕਭਾ ਕਰਨ ਵਿਚਾਰ ਐਸਾ ਨਾਮ ਰੰਝਨ ਹੋਈ ਜੇ ਕੋ ਮੰਜਣਾ ਮਨ ਕੋਈ ਮੰਨ ਸੋ ਤੋਬੈ ਮਨ ਬੁੱਧ ਮੰਨ ਸਗਲ ਭਉਨ ਕੀ ਸੋਧੰ ਮੰਨੇ ਮੋਹ ਟੋਟਾ ਨਾ ਖਾਈ ਮੰਨ ਜਮ ਕੇ ਸਾਥ ਨਾ ਜਾਏ ਐਸਾ ਨਾਮ ਰੰਝਨ ਹੋਈ ਜੇ ਕੋ ਮੰਜਣਾ ਮਨ ਕੋਈ ਮੰਨ ਮਾਰਗ ਠਾਕਣਾ ਪਾਈ ਮੰਨਾ ਭਤਿ ਵਰਗੜ ਜਾਏ ਮੰਨਾ ਮਗਨ ਚੱਲ ਪੰਥ ਮੰਨਾ ਧਰਮ ਸਿੱਧੀ ਸੁਣ ਬੰਦ ਐਸਾ ਨਾਮ ਨਰਨਿ ਰਹੂਈ ਜੇ ਕੋ ਮਨ ਜਾਣੈ ਮਨ ਕੋਈ ਮੰਨਾ ਬਭ ਹੈ ਮੁਗਦ ਦਵਾਰ ਮੰਨਾ ਪਰਵਾਰਾ ਸਾਧਾਰ ਮੰਨਾ ਤਰ ਤਾਰੇ ਗੁਰ ਸਿੱਖ ਮੰਨਾ ਨਾਨਕ ਭਗ ਹੈ ਨਾ ਭਿਕ ਐਸਾ ਨਾਮ ਨਰਨਿ ਰਹੂਈ ਜੇ ਕੋ ਮੰਝਣਾ ਮਨ ਕੋਈ ਪੰਜ ਪਰਮਾਨ ਪੰਜ ਪ੍ਰਧਾਨ ਪੰਜੇ ਪਵ ਹੈ ਦਰਗਹ ਮਾਨ ਪੰਜ ਸੁਖ ਹੈ ਦਰ ਰਜਣ ਪੰਜਾਂ ਕਾ ਗੁਰੂ ਏਕ ਧਿਆਨ ਜੇ ਕੋ ਕਹ ਕਰ ਵਿਚਾਰ ਕਰਤੇ ਕਾ ਕਰਨ ਨਾਹੀ ਜੁ ਮਾਰ ਧਾਵਲ ਧਰਮਿਆ ਕਾ ਪੂਤ ਸੰਤੋਖਤਾ ਪ੍ਰਗਿਆ ਜਨ ਤੂਤ ਜੇ ਕੋ ਪੂਜੈ ਹੋਵ ਸਚਿਆਰ ਬਲੇ ਉਪਰ ਕੇਤਾ ਭਾਰ ਧਰਤੀ ਹੋਰ ਬਰ ਹੈ ਹੁਰ ਹੁਰ ਇਸ ਤੇ ਭਾਰਤੜਾ ਘਮਨ ਜੂਰ ਜੀ ਜਾ ਤਰੰਗਾ ਕੇ ਨਾਵੋ ਸਭਨਾ ਲਿਖਿਆ ਬੜੇ ਕਲਾਮ ਇਹੋ ਦੇ ਕਦਿਕ ਜਾਣਾ ਕੋਈ ਦੇਖਾ ਲਿਖਿਆ ਕੇਤਾ ਹੋਈ ਕੇਤਾ ਤਾਨ ਸੁਵਧ ਹੋ ਰੂਪ ਕੇਤੀ ਦਜਣਾ ਗਣ ਪੂਤ ਕੀਤਾ ਪ੍ਰਸਵ ਕੋ ਕੋ ਆਓ ਤੇ ਸਤੇ ਭੂਮੀ ਲਖ ਦਰਿਆਉ ਗੁਦਰਤ ਗਵਣ ਕਹਾ ਵਿਚਾਰ ਵਾਰਿਆਣ ਜਾਵਾਂ ਇੱਕ ਵਾਰ ਜੋ ਤਦ ਭਾਵ ਸਾਈ ਭਲਿਕਾਰ ਤੂ ਸਦਾ ਸੁਲਾਮਤ ਰੰਗਕਾਰ ਅਸੰਖ ਜਾਪੋ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ वेद ਪਾਠ ਅਸੰਖ ਜੋਗ ਮੰਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤਿਯ ਸੰਖ ਦਾਤਾਰ ਅਸੰਖ ਸੂਰ ਮਹ ਭਗਤਾਰ ਅਸੰਖ ਮੋਨ ਦੇਵ ਲਾਇਤਾਰ ਸੁਦਰਤ ਗਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤਦ ਭਾਗਾ ਸਾਈ ਭਲੀਕਾਰ ਤੂ ਸਦਾ ਸਲਾਮਤ ਨਰੰਕਾਰ ਅਸੰਖ ਮੂਰਖ ਅੰਧ ਘੂਰ ਅਸੰਖ ਚੂਰ ਹਰਾਮਕੂਰ ਅਸੰਖ ਮਰ ਕਰ ਜਾਹਿ ਦੂਰ ਅਸੰਖ ਗਲਵੜ ਹੱਤਿਆ ਕਮਾਹਿ ਅਸੰਖ ਪਾਪੀ ਪਾਪ ਕਰ ਜਾਹਿ ਅਸੰਖ ੜਿਆਰ ਕੁੜੀ ਫਿਰਾਹਿ ਅਸੰਖ ਮਲੇਸ਼ ਮਲ ਭਕਾਹਿ ਅਸੰਖ ਨਿੰਦਕ ਸਿਰ ਕਰਹਿ ਭਾਰ ਨਾਨਕ ਨੀਚ ਕਹਾ ਵਿਚਾਰ ਵਾਰਿਆ ਨ ਜਾਮਾ ਏਕ ਵਾਰ ਜੋ ਤਦ ਭਾਵ ਸਾਈਂ ਪੜੀਕਾਰ ਤੂ ਸਦਾ ਸਲਾਮਤ ਨਿਰੰਕਰ ਅਸੰਖ ਨਾਮ ਸੰਖਤਾ ਅਗੰਮਹਾ ਗੰਮ ਅਸੰਖ ਲੋ ਅਸੰਖ ਕਹ ਸਰ ਭਰ ਹੋਈ ਅਖਰੀ ਨਾਮ ਅਖਰੀ ਸਲਹਾ ਅਖਰੀ ਗਿਆਨ ਗੀਤ ਗੁਣ ਗਾਹਾ ਅਖਰੀ ਲਿਖਣ ਬੋਲਣ ਬਾਣ ਅਖਰਾਂ ਸਰ ਸੰਯੋਗ ਵਖਾਣ ਜਿਨਹ ਲਿਖੇ ਤਿਸ ਤਰਨਾਹੀ ਜੋ ਗਰਮਾਈ ਤਿਵ ਤਿਵ ਪਾਹੀ ਜੇ ਤਾਂ ਕੀਤਾ ਤੇ ਤਾ ਨਾ ਆਉ ਵਿਣ ਨਾ ਵਾ ਨਹੀਂ ਕੋਥਾਉ ਕੁਦਰਤ ਕਵਨ ਕਹਾ ਵਿਚਾਰ ਵਾਰਿਆਣ ਜਮਾਈ ਕੁਵਾਰ ਜੋਤ ਤੇ ਭਾਵ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪਾਰ ਤੰਦੇਹ ਪਾਣੀ ਟੁੱਟੈ ਤਰ ਸੁਖੀਹ ਮੂਤ ਪਲੀਤੀ ਕਪੜਾ ਹੋਏ ਦੇ ਸਾਗੁਣ ਲਈਏ ਹੋ ਤੋਈ ਭੜਿਏ ਮਤ ਪਾਪਾਂ ਕਾ ਸੰਗ ਉਹ ਧੋਪੈ ਨਾਵਾ ਕਾ ਰੰਗ ਪੁੰਨੀ ਪਾਪੀ ਆ ਕਣ ਨਾਹੀ ਕਰ ਕਰ ਕਰਨਾ ਲਿਖ ਲਜਾਹੋ ਆਪੇ ਬੀਜ ਪਹਿ ਹੀ ਕਾਹੋ ਨਾਨਕੋ ਹੁਕਮੀ ਆਵੋ ਜਾਹੋ ਤੀਰਥ ਤਪ ਦਿਆ ਦਾਨ ਦੇਖੋ ਪਾਵੈ ਤਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਤ ਮਲ ਨਾਉ ਸਭ ਗੁਣ ਤੇਰਾ ਮੈ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਈ ਸੁਆਸਤ ਆਥ ਬਾਣੀ ਬਰਮਾਉ ਸਤ ਸੁਹਾਨ ਸਦਾ ਮੰਚਾਉ ਕਵਣ ਤੋਂ ਵੇਲਾ ਵਕਤ ਕਵਣ ਕਵਣ ਤਿਤ ਕਵਣ ਵਾਰ ਕਵਣ ਤੇ ਰੋਤੀ ਮਾਹੂ ਕਵਣ ਜਿਤ ਹੋਵਾ ਆਕਾਰ ਵੀਰ ਨਾ ਪਾਈਆ ਪੰਡਤੀ ਜੇ ਹੋਵਾ ਦੇਖ ਪ੍ਰਾਣ ਬਖਤ ਨਾ ਪਾਇਓ ਕਾ ਦੀਆ ਜੇ ਲਿਖਣ ਦੇ ਖੁਰਾਣ ਛਿੱਤ ਵਾਰ ਨਾ ਜੋਗੀ ਜਾਣਾ ਰਤ ਮਹੂ ਨ ਕੋਈ ਜਹ ਕਰਤਾ ਸਿਰ ਟੀਕੂ ਸਾਜੇ ਆਪੇ ਜਾਣਾ ਸੋਈ ਕਿਉ ਕਰ ਆਪਕਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਕਾ ਏਕ ਦੂ ਏਕ ਸਿਆਣਾ ਵੱਡਾ ਸਾਹਿ ਵੱਡੀ ਨਾ ਆਈ ਕੀਤਾ ਜਗਾ ਹੋਵਾ ਨਾਨਕ ਦੇ ਕੋ ਆਪੋ ਜਾਣਾ ਅੱਗਾ ਗਿਆ ਨਾ ਸੂਹ ਪਾਤਾਲਾਂ ਪਾਤਾਲ ਲਖ ਅਗਾਸਾਂ ਅੰਗਾਸ ਊੜਕ ਊੜਕ ਭਾਲ ਥੱਕੇ ਵੇਦ ਗਹਣ ਇੱਕ ਬਾਤ ਸਹਸ ਡਰ ਰਹਾ ਗਹਣ ਕਤੇ ਬਾ ਅਸਲੋ ਇੱਕ ਧਾਤੂ ਦੇਖਾ ਹੋਏ ਤਾਂ ਲਿਖਿਆ ਦੇਖਾ ਹੋਏ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਆਪੋ ਸਾਲਾਹੀ ਸਾਲਾਹੀ ਇਤੀ ਸੂਰਤ ਨ ਪਾਈਆ ਨਦੀਆਂ ਤੇ ਵਹਾ ਪਵਹ ਸਮੁੰਦਰਾਂ ਜਾਣੀ ਹੈ ਸਮੁੰਦ ਸਹਾ ਸੁਲਤਾਨ ਗਿਰਹਾ ਸੇਤੀ ਮੋਲ ਧਨ ਕੀੜੀ ਤੁਲ ਨਾ ਹੋਣੀ ਜੇ ਤਿਸ ਮਨ ਹੋ ਨ ਵਿਸਰਹ ਅੰਤ ਨਾ ਸਵਤੀ ਕਹਿਣ ਨਾ ਅੰਤ ਅੰਤਨਾ ਕਰਨਾ ਦੇਣਾਂ ਅੰਤ ਅੰਤਨਾ ਵੇਖਣ ਸੁਣਨਾ ਅੰਤ ਅੰਤਨਾ ਜਾਪਿਆ ਗਿਆ ਮਨ ਮੰਤ ਅੰਤਨਾ ਜਾਪਿਆ ਕੀਤਾ ਆਕਾਰ ਅੰਤਨਾ ਜਾਪਿਆ ਬਾਰ ਬਾਰ ਅੰਤਕਾਰ ਨੂੰ ਕੀਤੇ ਬਲ ਲਾਹੇ ਤਾਂ ਕੇ ਅੰਤਨਾ ਪਾਈ ਜਾਹੀ ਇਹੋ ਅੰਤਨਾ ਜਾਣਾ ਕੋਈ ਬਹੁਤਾ ਕਹੀਐ ਬਹੁਤਾ ਹੋਈ ਵੱਡਾ ਸਾਹਿਬ ਉੱਚਾ ਥਾਉ ਉਤੇ ਉਪਰ ਉੱਚਾ ਨਾਉ ਏਵਡ ਉੱਚਾ ਹੋਵੇ ਕੋਈ ਤੇ ਸੋਚੇ ਕੋ ਜਾਣ ਸੋਈ ਜੇਵੜ ਆਪ ਜਾਣੇ ਆਪ ਆਪ ਨਾਨਕ ਮੁਤਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਇ ਵੱਡਾ ਦਾਤਾ ਤੇ ਨਤਮਾਈ ਕੀਤੇ ਮੰਗ ਹੈ ਜੁ ਦਪਾਰ ਕੀਤੇ ਅਗਣਤ ਨਹੀਂ ਵਿਚਾਰ ਕੀਤੇ ਖਬ ਟੁੱਟ ਹੈ ਵਿਕਾਰ ਕੀਤੇ ਲਲ ਮੁਕਰਪਾ ਹੈ ਕੀਤੇ ਮੂਰਖ ਖਾਹੀ ਖਾਹੇ ਕੀਤਿਆ ਦੂਖ ਭੁਗਤ ਸਦਮਾਰ ਇਹ ਭੇਦਾ ਤੇਰੀ ਦਾਤਾਰ ਬੰਦ ਕਲਾਤੀ ਭਾਣੇ ਹੋਏ ਹੋਰ ਆਖਣ ਨ ਸਕੇ ਕੋਈ ਜੇ ਕੋ ਖਾਏ ਕਾਖਣ ਪਾਈ ਉਹ ਜਾਣੇ ਜੇਤੀਆ ਮੋਖ ਆਈ ਆਪੇ ਜਾਣੇ ਆਪੇ ਦੇ ਅਗਹ ਸੇ ਭੇਕੇ ਕੀ ਕੀ ਜਿਸ ਨੂੰ ਬਖਸ਼ੇ ਸਿਵਤ ਸੁਲਾਹਾ ਨਾਨਕੋ ਪਾਤਸ਼ਾਹੀ ਪਾਤਸ਼ਾਹੋ ਅਮਲ ਗੁਣ ਅਮਲ ਵਪਾਰ ਅਮਲ ਵਪਾਰ ਇਹ ਅਮਲ ਪੰਡਹਾਰ ਅਮਲ ਆਵਹਿ ਮੁੱਲ ਲਜਾਹੀ ਅਮਲ ਭਾਇ ਮੁੱਲ ਸਮਾਹੀ ਅਮਲ ਧਰਮ ਅਮਲ ਦੀ ਬਾਣ ਅਮਲ ਤੋਲੇ ਅਮਲ ਪਰਵਾਣ ਅਮਲ ਬਖਸੀ ਸੋ ਮਨ ਦੀ ਸਾਨ ਅਮਲ ਕਰਮ ਅਮਲ ਫਰਮਾਣ ਅਮਲ ਅਮਲ ਖਣ ਜਾਈ ਆਕਾ ਕਰਹਿ ਲਿਵ ਲਾਈ ਆਗ ਹੈ ਵੇਦ ਪਾਠ ਪੁਰਾਣ ਆਗ ਹੈ ਪੜ੍ਹਿਆ ਕਰੈ ਵਿ ਗਿਆਨ ਆਕ ਹੈ ਬ੍ਰਹਮ ਹੈ ਆਕ ਹੈ ਇੰਦ ਆਕ ਹੈ ਗੋਪੀ ਤੇ ਗੋਵਿੰਦ ਆਗ ਹੈ ਇਸਰ ਅਗੇ ਸਿੱਧ ਆਗ ਹੈ ਗੀਤੇ ਕੀਤੇ ਬੁੱਧ ਅਕਹ ਦਾਣਾ ਅਕਹ ਦੇਵ ਆਪ ਕਹਜ਼ੁਰ ਨਰਮੁਣ ਜਨ ਜੀਵ ਕیتے ਅਗ ਅਗਣ ਪਾਹੇ ਕیتے ਕਹ ਕਹ ਉਠ ਉਠ ਜਾਹੇ ਇਤੇ ਕੀਤੇ ਹੋਰ ਕਰ ਹੈ ਤਾਕਣ ਤਕਹ ਕੀ ਕੀ ਜੀਵਣ ਭਾਵੈ ਤੇ ਵਡ ਹੋਇ ਨਾਨਕ ਜਾਣਾ ਤਾ ਚਸ ਹੋਇ ਜੇ ਕੋ ਅਖ ਬੋਲ ਵਿਗਾੜ ਤਾ ਲਖੀਐ ਸਿਰ ਗਾਵਾਰਾਂ ਗਾਵਾਰੋ ਸੋਦਰ ਕੇ ਹੱਥੋਂ ਕਰ ਕੇ ਹਾ ਜਿਤ ਬਹ ਸਰਪ ਸਮਾਲੇ ਵਾਜੇ ਨਾਦ ਅਨੇਕ ਅ ਸੰਕਾ ਕੀਤੇ ਵਵਣ ਹਾਰੇ ਤੇਤੇ ਰਾਗ ਪਰੀ ਸੋ ਕਹੀਐ ਨਾ ਕੀਤੇ ਗਵਣ ਹਾਰੇ ਗਾਵਹਿ ਤੁਧਨ ਪਵਨ ਪਾਣੀ ਬੈ ਸੰਤਰ ਗਾਵਹਿ ਰਾਜ ਕਰਮ ਦੁਵਾਰੇ ਗਾਵਹਿ ਚਿਤ ਗੁਪਤ ਲਿਖ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵਹਿ ਸਿਰ ਬ੍ਰਹਮਾ ਦੇਵੀ ਚੋਹਣ ਜਦ ਅਦਿਵਾਰੀ ਗਾਵਹਿ ਇੰਦ ਇੰਦਾ ਤੁਲ ਬਟੇ ਦੇਵਤਿਆਂ ਦਰਨਾਲੇ ਗਾਵਹਿ ਸਦ ਤੁਮਾਦੀ ਅੰਦਰ ਗਾਵਣ ਸਾਧ ਵਿਚਾਰੀ ਗਾਵਣ ਜਤੀ ਸਦੀ ਸੰਤੋਕੀ ਗਾਵਹਿ ਵੀਰ ਕਰਾਰੇ ਗਾਵਣ ਪੰਡਤ ਪਦਨ ਰਕੀਤਰ ਦੁਗ ਦੁਗ ਵਿਦਾ ਨਾਲੇ ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਚ ਪਿਆਲੇ ਗਾਵੰਡਤ ਨੂੰ ਪਾਏ ਤੇਰੇ 86 ਤੀਰ ਤਨ ਆਲੀ ਗਾਵਹਿ ਜਗ ਮਹਾ ਬਲਪੂਰਾ ਗਾਵਹਿ ਕਾਣੀ ਚਾਰੇ ਗਾਵਹਿ ਖੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੇ ਸੇ ਤਦ ਨੂੰ ਗਾਵਹਿ ਜੋ ਤਦ ਭਾਵਨਾ ਰਤੇ ਤੇਰੀ ਭਗਤ ਰਜਾਲੀ ਹੋਰ ਗੇਤੇ ਗਾਵਨ ਸੇ ਮੈ ਚਤਨਾ ਆਵਨਾ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸਚਾ ਸਚੀ ਨਾਈ ਹੈ ਭੀ ਹੋ ਤੀ ਜਨ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਨ ਸੀ ਮੈਂ ਜਿਨਾ ਪਾਈ ਕਰ ਕਰ ਵੇਖਾ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਤਿਸ ਭਾਵੈ ਸੋਈ ਕਰਤੀ ਹੁਕਮ ਨਾ ਕਰਨਾ ਜਾਈ ਸੋ ਪਤ ਸੋ ਸਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਗ ਗਰੰਪਤ ਝੋਲੀ ਧਿਆਨ ਕੀ ਕਰੇ ਬੇਪੂਤ ਕਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀਤ ਆਈ ਪਰਤੀਤ ਜਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਸੁਤਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇਕੋ ਵੇਸ ਭੋਗ ਗਿਆਨ ਦਿਆ ਪੰਡਾਰਨ ਘਟ ਘਟ ਵਜ ਹੈ ਨਾਦ ਆਪ ਨਾਥ ਨਾਤੀ ਸਭ ਜਾਗੀ ਰਿਤ ਸਦ ਅਵਰਾ ਸਾਦ ਸੰਜੋਗ ਵਿਜੋਗ ਦੇ ਕਾਰ ਚਲਵ ਹੈ ਦੇਖਿਆ ਵਹਿ ਭਾਗ ਆਦੇਸ ਤੁਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਦੁਗ ਦੁਗ ਏਕੋ ਵੇਸ ਇਕ ਮਾਈ ਦੁਗਤ ਵਿਆਹੀ ਤਿੰਨ ਜੇਲੇ ਪਰਵਾਣ ਇਕ ਸੰਤਾਰੀ ਇਕ ਮੰਡਾਰੀ ਇਕ ਲਾਈ ਦੀ ਬਾਣ ਜਿਵ ਦਿੱਤ ਭਾਵੇ ਦਿਵ ਚਲਾਵੇ ਜਿਵ ਹੋਵੇ ਫਰਮਾਣ ਉਹ ਵੇਖ ਕੇ ਉਹਨਾਂ ਨੇ ਤਰਨਾਵੇ ਬਹੁਤਾ ਇਹੋ ਵਡਾਣੋ आदेश तिसे आदेश आज अनिल अनाद अनाहत जोग जोग एको वेस आसना लोए लोए पंडार जोगच पाया सो एक वार कर कर वेके दर्शन हार नानक तदकी साथी कारो आदेश तिसे आदेश आज अनिल अनाद अनाहत ਜੋਗ ਜੋਗ ਏਕੋ ਵੀਸ ਇੱਕ ਤੂਜੀ ਭੌਲਖ ਹੋਹਿ ਲਖ ਹੋਵਹਿ ਲਖ ਵੀਸ ਲਖ ਲਖ ਕਿਹੜਾ ਆਖਿ ਇਹ ਏਕ ਨਾਮ ਜਗਦੀਸ਼ ਏਤ ਰਾਹੇ ਪਤ ਪਵੜੀਆਂ ਚੜਿਏ ਹੋਈ ਕੀਸ ਸੁਣ ਗੱਲਾਂ ਆਕਾਸ਼ ਕੀ ਕੀਟਾਂ ਆਈ ਰਿਸ ਨਾਨਕ ਨਦਰੀ ਪਾਈਏ ਊੜੀ ਕੂੜਾ ਢੀਸ ਜੋੜ ਜੋਰ ਜਪੈ ਨਾ ਜੋਰ ਜੋਰ ਨਾ ਨੰਗਨ ਦੇ ਨਾ ਜੋਰ ਜੋਰ ਨਾ ਜੀਵਨ ਮਰਮ ਹੈ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੱਟੈ ਸੰਸਾਰ ਜਿਸ ਤੋਂ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੀ ਥਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤੇਸਰੇ ਤੇ ਧਰਤੀ ਦਾ ਪ੍ਰਕੀ ਪਰਮਚਾਲ ਤੇਸ ਵਿੱਚ ਜੀ ਜੁਗਤ ਕੇ ਰੰਗ ਤਿਰਕੇ ਨਾਮ ਮੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥਾ ਸੋਹਣ ਪੰਜ ਪਰਵਾਣ ਨਦਰੇ ਕਰਮ ਭਵੇ ਨਿਸ਼ਾਨ ਕੱਚ ਪਕਾਈ ਉੱਤੇ ਪਾਈ ਨਾਣ ਗੈ ਜਾ ਪੇ ਜਾਈ ਧਰਮ ਕਾੰਡ ਕਾ ਇਹੋ ਧਰਮ ज्ञानकांड का आपो कर्म केते पौण पाणी वैसंतर केते कान महेश केते ब्रह्म घोड़त पड़ी है रूपरांग के वेश केतिया करम मी भूमि मीर केते केते तू उपदेश केते इन्द्र चंद सूर केते केते मंडल देश केते सिद्ध बुद्ध नाथ केते ਕੇਤੇ ਦੇਵੀ ਵਿਸ ਕੇਤੇ ਦੇਵ ਦਾਨੁ ਮਨ ਕੀਤੇ ਕੇਤੇ ਰਤਨ ਸੁਮੰਦ ਕੇਤੀ ਆਖਾਣੀ ਕੇਤੀ ਆਪਾਣੀ ਕੇਤੇ ਪਾਤ ਨਰਿੰਦ ਕੇਤੀ ਅਸੁਰਤੀ ਸੇਵਕ ਕੇਤੇ ਨਾਨਕੋ ਅੰਤ ਨਾ ਅੰਤ ਗਿਆਨ ਖਾਣ ਮੈਂ ਗਿਆਨ ਪਰਚੰਡ ਜਿਤੇ ਨਾਦ ਬਨੋਦ ਗੋਡਾ ਆਨੰਦ ਸ਼ਰਮ ਖਾਣ ਕੀ ਬਾਣੀ ਰੂਪ ਤਿੱਥ ਘੜੀਆ ਤੜੀਆ ਬਹੁਤ ਹਨੂਪ ਤਾਗੀਆਂ ਗੰਨਾ ਕਥੀਆ ਨਾ ਜਾਹੇ ਜੇ ਕੋ ਕਹਾ ਵਿੱਜ ਪਜਤਾਏ ਤਿੱਥ ਘੜੀਆ ਸੂਰਤ ਮਤ ਮਨ ਬੁੱਧ ਤਿੱਥ ਘੜੀਆ ਸ੍ਰਾਂਤ ਦਾ ਕੀ ਸੁਦ ਕਰਮਖੰਡ ਕੀ ਬਾਣੀ ਜੋਰ ਤਿੱਥ ਹੋਰ ਨਾ ਕੋਈ ਹੋਰ ਤਿੱਥ ਜੁਲ ਮਹਾਬਲ ਸੂਰ ਤਿਨ ਮੈਂ ਰਾਮ ਰਹੀਆ ਭਰਪੂਰ ਤਿਤੈ ਸੀਤੋ ਸੀਤਾ ਮਹਿ ਮਾ ਮਾਹੀ ਤਾਗੇ ਰੂਪ ਨ ਕਤਨੇ ਜਾਹੇ ਨਾ ਹੋ ਮਰਣ ਢਗੇ ਜਾਹੇ ਜਿਨ ਕਾ ਰਾਮ ਬਸੇ ਮਨ ਮਾਹੀ ਤਿਤੈ ਭਗਤ ਬਸੇ ਤੈ ਤੋ ਕਰਹਿ ਨੰਤ ਤਿਤੈ ਮਨਸੂਈ ਸਚ ਕਾ ਨਮਸਾ ਨਰੰਕਾਰ ਕਰ ਕਰ ਵੇਖ ਨਦਰ ਨਿਹਾਲ ਤਿਤੈ ਘਣ ਮੰਡਲ ਵਰ ਭੰਡ ਜੇ ਕੋ ਕਥਿ ਤਾ ਅੰਤ ਨਾ ਅੰਤੋ ਤਥੈ ਲੋ ਲੋ ਅਕਰ ਜਿਵ ਜਿਵ ਹੁਕਮਾ ਤਿਵਾ ਤਿਵਕਾਰ ਵਿਕਾਰ ਰਕਝ ਕਰ ਵਿਚਾਰ ਨਾਨਕਤਨਾ ਕਰੜਾ ਸਾਰ ਜਤ ਪਹਾੜਾਂ ਧੀਰਜ ਸੁਨਿਆਰ ਅਹਰਣ ਮਤ ਵੇਦ ਹਤੀਆਰ ਭਾਉ ਕਰਾ ਅਗਣ ਤਪਤਾ ਭਾਂਡਾ ਭਾਉ ਅੰਮ੍ਰਿਤ ਤਿਤਟਾੜ ਘੜੀਏ ਸ਼ਬਦ ਸੱਚੀ ਟਕਕਾਰ ਜਿਨ ਕੋ ਨਦਰ ਕਰਮ ਤਨਕਾਰ ਨਾਨਕੋ ਨਦਰਿ ਨਦਰ ਨਿਹਾਲੋ ਸੂ ਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਇ ਤਾਈ ਦਇਆ ਖੇਲਾ ਸਭਰ ਜਗਤ ਚੰਗੀਆਂ ਬੁਰੀਆਂ ਉੱਚਾ ਕਰਮਹ ਦੂਰ ਕਰਮੀ ਆਪੋ ਆਪਣੀ ਕੇ ਨਿਗੜਾ ਕੇ ਦੂਰ ਜਿਨੇ ਨਾਮ ਤੇ ਆਇਆ ਗਏ ਮਸਕਤ ਭਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲੋ ਜਿਨੇ ਨਾਮ ਤੇ ਆਇਆ ਗਏ ਮਸਾਕਤ ਕਾਲ ਨਾਨਕ ਤੇ ਮੁਕੋ ਉਦਲੇ ਕੀਤੇ ਝੁਪੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ